ਭਗਤੇ ਤੋਂ ਆਏ ਸੀ। ਮੈਂ ਕਿਹਾ ਵੀ ਇਹਦਾ ਕੋਈ ਗੱਲ ਖਾਲਸੇ ਦੀ ਗੱਲ ਕਰਦੇ ਆ। ਵੀ ਉਹ ਆਹ ਫਿਰ ਆਈਆਂ ਵਾਲੀ ਗੱਲ। ਤੇ ਮੈਂ ਕਿਹਾ ਮੈਂ ਤਾਂ ਰਾਤ ਪਹਿਲਾਂ ਹੀ ਇਹ ਗੱਲ ਆਖੀ ਸੀ ਇਹਨਾਂ ਨੂੰ, ਮੈਂ ਕਿਹਾ ਜੀ ਕਰਕੇ ਰਾਤ ਉਹਨਾਂ ਨੇ ਮੈਨੂੰ ਸੱਦਿਆ ਨਾ, ਮੈਂ ਗਿਆ ਸੀ ਜੈਸੋ ਲੱਗੀ ਰਾਤ। ਉਹਨਾਂ ਨੇ ਮੈਨੂੰ ਸੱਦਿਆ ਸੀ ਆ ਗਿਆ ਕਰਾਇਆ।
ਅੱਜ ਮਨਪ੍ਰੀਤ ਕੌਰ ਪਤਨੀ ਕੁਲਵੰਤ ਸਿੰਘ ਵਾਸੀ ਕੋਟਸੁਖੀਆ ਨੇ ਸਾਡੇ ਪੁਲਿਸ ਪਾਸ ਬਿਆਨ ਲਿਖਾਇਆ ਕਿ ਉਸਦੇ ਲੜਕੇ ਜਗਮੀਤ ਸਿੰਘ ਨੇ ਆਪਣੀ ਪਤਨੀ ਅਮਨਦੀਪ ਕੌਰ ਅਤੇ ਸੱਸ ਸੁਖਦੀਪ ਕੌਰ ਤੋਂ ਤੰਗ ਆ ਕੇ ਫਾਹਾ ਲਾ ਕੇ ਆਤਮ ਹੱਤਿਆ ਕਰ ਲਈ ਹੈ। ਤੇ ਜਿਸ ਸੰਬੰਧੀ ਉਹਨਾਂ ਦਾ ਬਿਆਨ ਲਿਖ ਕੇ ਤੁਰੰਤ FIR ਦਰਜ ਕਰਕੇ ਪੋਸਟਮਾਰਟਮ ਕਰਾ ਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕਾਰਨ ਕੀ ਹੈ?
ਕਾਰਨ ਇਹ ਲਿਖਾਇਆ ਉਹਨਾਂ ਨੇ ਵੀ ਉਸ ਦੇ ਲੜਕੇ ਜਗਮੀਤ ਸਿੰਘ ਨੂੰ ਉਸ ਦੀ ਪਤਨੀ ਅਮਨਦੀਪ ਕੌਰ ਅਤੇ ਸੱਸ ਸੁਖਦੀਪ ਕੌਰ ਉਸ ਤੋਂ ਉਸ ਦੀ ਜ਼ਮੀਨ ਆਪਣੇ ਨਾਂ ਕਰਾਉਣ ਲਈ, ਉਸ ਦੀ ਪਤਨੀ ਅਮਨਦੀਪ ਕੌਰ ਆਪਣੇ ਨਾਂ 'ਤੇ ਕਰਾਉਣ ਲਈ ਉਸ ਨੂੰ ਤੰਗ ਪਰੇਸ਼ਾਨ ਕਰਦੀ ਰਹਿੰਦੀ ਸੀ ਅਤੇ ਕਈ ਵਾਰ ਲੜ ਝਗੜ ਕੇ ਆਪਣੇ ਪੇਕੇ ਘਰ ਆਪਣੇ ਬੱਚੇ ਨੂੰ ਲੈ ਕੇ ਚਲ ਜਾਂਦੀ ਸੀਗੀ।
ਸਰ, ਹੁਣ ਫਰਦਰ ਕੀ ਅਗਲੀ ਕਾਰਵਾਈ ਹੈ?
ਬਸ ਅਗਲੇਰੀ ਕਾਰਵਾਈ ਪੋਸਟਮਾਰਟਮ ਆਪਾਂ ਕਰਾ ਕੇ ਅਤੇ ਉਹਨਾਂ ਦੇ ਮਤਲਬ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜੇ ਪੋਸਟਮਾਰਟਮ ਅਤੇ ਤਫਤੀਸ਼ ਦੌਰਾਨ ਜੇ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਤਾਂ ਤੁਰੰਤ ਉਹਦੇ ਮੁਤਾਬਕ ਧਾਰਾ ਵਿੱਚ ਵਾਧਾ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।